ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਅਠਾਰਾਂ ਇੰਚ ਛਾਤੀ ਦੀਆਂ ਕਾਟਾਂ ਤੇ ਕਮੀਜ਼ ਦੀ ਕਟਿੰਗ ਬਾਰੇ। ਕੁੜਤੀ ਦੀ ਆਪਾਂ ਕਟਿੰਗ ਕਰਨੀ ਆ, ਕਿਸ ਤਰ੍ਹਾਂ ਕਰਨੀ ਆ। ਇਸ ਤਰ੍ਹਾਂ ਦਾ ਫੈਬਰਿਕ ਆਪਣੇ ਕੋਲੇ ਢਾਈ ਮੀਟਰ ਦੇ ਕਰੀਬ, ਇਹਦੇ ਵਿੱਚੋਂ ਆਪਾਂ ਕੁੜਤੀ ਦੀ ਕਟਿੰਗ ਕਰਨੀ ਹੈ, ਆਪਾਂ ਕਿਸ ਤਰ੍ਹਾਂ ਕਰਨੀ ਹੈ। ਹਾਂਜੀ, ਆਪਣੇ ਕੁੜਤੀ ਤੇ ਇਸ ਤਰ੍ਹਾਂ ਦਾ ਡਿਜ਼ਾਈਨਿੰਗ ਕੀਤੀ ਹੋਈ ਆ ਮੂਹਰੇ ਫਰੰਟ ਤੇ। ਆਪਾਂ ਇਸ ਤੋਂ ਫਰੰਟ ਕੱਢਾਂਗੇ ਤੇ ਬੈਕ ਕੱਢਾਂਗੇ ਪਿਛਲੇ ਪੱਲੇ ਤੋਂ। ਆਹ ਵਾਲਾ ਬੈਕ ਆ। ਤੇ ਹੁਣ ਆਪਾਂ ਇਹਨੂੰ ਦੋ ਮੀਟਰ, ਜਿਹੜਾ ਆਪਣਾ ਢਾਈ ਮੀਟਰ ਕੱਪੜਾ, ਇਹਨੂੰ ਇਸ ਤਰ੍ਹਾਂ ਕਰਨਾ। ਇਹ ਆਪਣਾ ਕੁੜਤੀ ਦਾ ਪੱਲਾ, ਇਹ ਆਹ ਸੈਂਟਰ ਆਊਗਾ। ਇਹਨੂੰ ਇਸ ਤਰ੍ਹਾਂ ਕਟਿੰਗ ਕਰਨੀ ਹੈ ਇਹਦੀ। ਇਹਨੂੰ ਆਪਾਂ ਡਬਲ ਫੋਲਡ ਕਰਕੇ ਰੱਖ ਲੈਣਾ, ਇਹਦਾ ਸੈਂਟਰ ਲੈ ਕੇ ਇਸ ਤਰੀਕੇ ਨਾਲ। ਜਿੱਥੋਂ ਇਹਦਾ ਮਤਲਬ ਕਿ ਸੈਂਟਰ ਆ, ਉੱਥੋਂ ਆਪਾਂ ਡਬਲ ਫੋਲਡ ਕਰ ਲੈਣਾ। ਉੱਥੋਂ ਆਪਾਂ ਡਬਲ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਰੱਖ ਕੇ ਕੁੜਤੀ ਦਾ ਕੱਪੜਾ ਲਾਵਾਂਗੇ। ਆਹ ਵਾਲਾ ਸੈਂਟਰ ਆਪਣਾ, ਆਪਾਂ ਫਰੰਟ ਪਾਰਟ ਲਾਵਾਂਗੇ ਇਹਦਾ। ਹੁਣ ਆਪਾਂ ਇਹਦੀ ਲੰਬਾਈ ਰੱਖਣੀ ਹੈਗੀ ਹੈ ਇਕਤਾਲੀ ਇੰਚ ਤਿਆਰ। ਇੱਥੋਂ ਆਪਾਂ ਤਿੰਨ ਇੰਚ ਲੈ ਲਾਂਗੇ ਸਟਿਚਿੰਗ ਦਾ। ਆਹ ਵਾਲੀ ਜਿਹੜੀ ਬਾਹਰ ਕਾਟ ਆ, ਪਹਿਲਾਂ ਆਪਾਂ ਇਹ ਕੱਢਾਂਗੇ ਐਵੇਂ। ਇੱਧਰੋਂ ਕੁੜਤੀ ਦਾ ਕੱਪੜਾ ਲਊਗਾ, ਇੱਧਰਲੀ ਸਾਈਡ ਤੋਂ ਬਾਹਾਂ ਲੈਣਗੀਆਂ ਆਪਣੀਆਂ, ਇਸ ਜਗ੍ਹਾ ਤੋਂ ਬਾਹਾਂ ਲੈਣਗੀਆਂ, ਠੀਕ ਹੈ ਜੀ। ਵੀਡੀਓ ਨਾਲ ਬਣੇ ਰਹੋ, ਫਿਰ ਤੁਹਾਨੂੰ ਸਮਝ ਲੱਗੂਗੀ ਕਿਸ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ। ਇਸ ਤਰ੍ਹਾਂ ਆਹ ਵਾਲਾ ਆਪਣਾ ਹੋ ਗਿਆ ਜਿਹੜਾ ਆਪਾਂ ਨੀਚੇ ਫੋਲਡਿੰਗ ਦਾ ਕੱਟਾਂਗੇ। ਇੱਥੋਂ ਆਪਾਂ ਇਹਦੀ ਜਿਹੜੀ ਲੈਂਥ ਹੈਗੀ ਆ ਇਕਤਾਲੀ ਇੰਚ, ਇਹਦਾ ਸੈਂਟਰ ਕਰਕੇ ਰੱਖ ਲੈਣਾ ਤੇ ਆਪਾਂ ਇੱਥੋਂ ਇਕਤਾਲੀ ਇੰਚ ਤੇ ਨਿਸ਼ਾਨੀ ਲਾ ਲਾਂਗੇ ਬਿਆਲੀ ਤੇ ਇੱਕ ਇੰਚ ਆਪਣਾ ਉੱਪਰਲੇ ਪਾਸੇ ਸਿਲਾਈ ਦਾ ਚਲੇ ਜਾਊਗਾ। ਇੱਥੋਂ ਵੀ ਆਪਾਂ ਬਿਆਲੀ ਇੰਚ ਤੇ ਨਿਸ਼ਾਨੀ ਲਾਵਾਂਗੇ। ਤੇ ਹੁਣ ਜਿਹੜੀ ਇਹਦੀ ਹਿੱਪ ਆ, ਹਿੱਪ ਹੈਗੀ ਉਹ ਆਪਣੀ ਹੈਗੀ ਆ ਉੱਨੀ ਇੰਚ। ਉੱਨੀ ਦੇ ਇੰਚ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਾਂਗੇ, ਉੱਨੀ, ਵੀਹ, ਇੱਕੀ, ਬਾਈ, ਤੇਈ, ਤੇਈ ਇੰਚ ਆਪਾਂ ਇਹਦੀ ਕੱਪੜਾ ਲਾਵਾਂਗੇ, ਸਾਢੇ ਗਿਆਰਾਂ ਇੰਚ।
ਇਸ ਤਰ੍ਹਾਂ ਆਪਾਂ ਸਾਢੇ ਗਿਆਰਾਂ ਤੇ, ਕਿਉਂਕਿ ਇਹ ਡਬਲ ਫੋਲਡਿੰਗ ਦੇ ਵਿੱਚ ਆਪਾਂ ਸਾਢੇ ਗਿਆਰਾਂ ਤੇ ਨਿਸ਼ਾਨੀ ਲਾਵਾਂਗੇ। ਤੁਸੀਂ ਤਿੰਨ ਇੰਚ ਵੀ ਵੱਧ ਲੈਣਾ, ਮੈਂ ਚਾਰ ਇੰਚ ਹੀ ਵੱਧ ਲੈਣੀ ਹੁੰਦੀ ਹਾਂ। ਚਾਰ ਇੰਚ ਹੀ ਨੀਚੇ ਨੂੰ ਤੇ ਚਾਰ ਇੰਚ ਹੀ ਆਪਾਂ ਉੱਪਰ ਤੋਂ ਲੈਣੀ ਹੁੰਦੀ ਆ। ਇਹ ਆਪਾਂ ਫਰੰਟ ਪਾਰਟ ਦੀ ਕਟਿੰਗ ਕਰ ਲੈਣੀ। ਹੁਣ ਆਪਾਂ ਇਹਦੀ ਬੈਕ ਪਾਰਟ ਦੀ ਕਟਿੰਗ ਕਰਾਂਗੇ। ਇੱਥੋਂ ਲਾਵਾਂਗੇ ਬੈਕ ਪਾਰਟ। ਬੈਕ ਪਾਰਟ ਦਾ ਆਹ ਵਾਲਾ ਸੈਂਟਰ ਦੇ ਵਿੱਚ ਆਉਣਾ ਚਾਹੀਦਾ। ਆਪਾਂ ਇੱਥੋਂ ਚੱਕਾਂਗੇ, ਇੱਥੋਂ ਸੈਂਟਰ ਕਰਾਂਗੇ ਇਹਦਾ। ਇੱਕ ਬਾਂਹ ਇੱਧਰਲੀ ਸਾਈਡ ਤੋਂ ਬਣ ਜੂਗੀ, ਇੱਕ ਉੱਧਰਲੀ ਤੋਂ ਬਣ ਜੂਗੀ। ਇਹਨੂੰ ਇਹਨੂੰ ਆਪਾਂ ਉੱਪਰ ਰੱਖ ਕੇ ਕੱਟ ਦਾਂਗੇ। ਹਾਂਜੀ, ਆਪਣਾ ਫਸਟ ਪਾਰਟ ਤੇ ਪਿਛਲਾ ਸੈਕਿੰਡ ਪਾਰਟ, ਦੋਨੇ ਪਾਰਟ ਆਪਾਂ ਕੱਟ ਲਏ, ਫਰੰਟ ਤੇ ਬੈਕ। ਹੁਣ ਆਪਾਂ ਕੱਟਾਂਗੇ ਇਹਦੇ ਤੋਂ ਬਾਂਹ ਦੀ ਕਟਾਈ। ਬਾਂਹ ਦਾ ਆਪਾਂ ਦੇਖਣਾ ਵੀ ਆਪਣਾ ਡਿਜ਼ਾਈਨਿੰਗ ਕਿਸ ਤਰ੍ਹਾਂ ਦਿੱਤੀ ਹੋਈ ਹੈ। ਇੱਥੇ ਇਹਨਾਂ ਨੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ, ਆਪਾਂ ਇੱਥੋਂ ਬਾਂਹ ਕੱਟਾਂਗੇ। ਬਾਂਹ ਦੇ ਵਿੱਚ ਜੋੜ ਪੈਣਗੇ। ਇਸ ਤਰੀਕੇ ਨਾਲ ਆਪਣਾ ਜਿਹੜਾ ਬਾਂਹ ਹੈਗੀ ਉਹ ਆਪਣੀ ਹੈਗੀ ਹੈ ਇਹਨਾਂ ਦੀ ਰੈਡੀ ਰੱਖਣੀ, ਆਪਾਂ ਫੁੱਲ ਬਾਂਹ ਕਰਨੀ ਆ, ਤੇਈ ਇੰਚ ਬਾਂਹ। ਤੇ ਆਪਾਂ ਤੇਈ ਇੰਚ ਦੇ ਵਿੱਚ ਤਿੰਨ ਇੰਚ ਪਲੱਸ ਕਰਕੇ ਬਾਂਹ ਕੱਟਾਂਗੇ। ਤੇਈ, ਚੌਵੀ, ਪੱਚੀ, ਛੱਬੀ ਇੰਚ ਕੱਟਾਂਗੇ ਆਪਾਂ।
ਆਹ ਵਾਲਾ ਛੱਬੀ ਕੱਟ ਲਿਆ, ਹੁਣ ਆਪਾਂ ਆਹ ਵੀ ਛੱਬੀ ਕੱਟਾਂਗੇ। ਇਹ ਵਾਲੀ ਆਪਣੀ ਬਾਂਹ ਦੀ ਹੋ ਗਈ, ਆਹ ਵਾਲੇ ਆਪਾਂ ਜੋੜ ਪਾਵਾਂਗੇ ਇਹਦੇ ਵਿੱਚ। ਇੱਥੋਂ ਆਪਾਂ ਕੱਟ ਕੇ ਇਸ ਤਰੀਕੇ ਨਾਲ ਆਹ ਵਾਲੇ ਆਪਾਂ ਜੋੜ ਕੱਟ ਲਏ ਬਾਂਹ ਦੇ ਵਿੱਚ ਪਾਉਣ ਵਾਸਤੇ। ਇਹ ਵਾਲੀ ਹੋ ਗਈ ਆਪਣੀ ਬਾਂਹ ਦੀ ਕਟਾਈ। ਹੁਣ ਆਪਾਂ ਤੁਹਾਨੂੰ ਕਾਟਾਂ ਪਾ ਕੇ ਦਿਖਾਉਂਦੇ ਹਾਂ ਕੁੜਤੀ ਦੀਆਂ ਕਾਟਾਂ। ਹਾਂਜੀ, ਹੁਣ ਆਪਾਂ ਤੁਹਾਨੂੰ ਕਮੀਜ਼ ਦੀਆਂ ਕਾਟਾਂ ਪਾਉਣੀਆਂ ਦੱਸਦੇ ਹਾਂ। ਕਮੀਜ਼ ਦੀਆਂ ਕਾਟਾਂ ਆਪਾਂ ਕਿਸ ਤਰ੍ਹਾਂ ਪਾਉਣੀਆਂ ਨੇ। ਆਪਾਂ ਕੁੜਤੀ ਨੂੰ ਫਰੰਟ ਪਾਰਟ ਤੇ ਬੈਕ ਪਾਰਟ, ਆ ਦੇਖੋ ਬੈਕ ਪਾਰਟ ਤੇ ਆਹ ਵਾਲਾ ਫਰੰਟ ਪਾਰਟ ਜਿਹਦੇ ਤੇ ਥੋੜ੍ਹਾ ਥੋੜ੍ਹਾ ਵਰਕ ਕੀਤਾ ਹੋਇਆ ਸੀ, ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ। ਇਹਦਾ ਆਪਾਂ ਤੁਹਾਨੂੰ ਨਾਪ ਦੱਸਦੇ ਹਾਂ, ਇਕਤਾਲੀ ਇੰਚ ਲੈਂਥ ਆ ਤੇ ਇਹਦੀ ਉੱਨੀ ਇੰਚ ਹਿੱਪ ਆ। ਇਹਦੇ ਹਿਸਾਬ ਨਾਲ ਆਪਾਂ ਸੂਟ ਦੀ ਕਟਿੰਗ ਕਰਨੀ ਆ। ਇਹਦਾ ਆਪਾਂ ਤੀਰਾ ਲਵਾਂਗੇ ਛੇ ਇੰਚ, ਸਾਢੇ ਛੇ ਇੰਚ, ਕਿਉਂਕਿ ਡਬਲ ਫੋਲਡਿੰਗ ਦੇ ਵਿੱਚ ਆ, ਤੇਰਾਂ ਇੰਚ ਤੀਰਾ ਲਵਾਂਗੇ ਆਪਾਂ, ਕੁਛ ਆਪਣਾ ਸਿਲਾਈ 'ਚ ਚਲਿਆ ਜਾਊ। ਠੀਕ ਹੈ ਜੀ। ਹੁਣ ਆਪਾਂ ਸੱਤ ਇੰਚ ਆਪਣਾ ਮੋਢਾ ਲਵਾਂਗੇ ਤੇ ਇਹਦੇ ਵਿੱਚ ਆਪਾਂ ਦੋ ਇੰਚ ਦੀ ਕਟਾਈ ਪਾਵਾਂਗੇ ਬੈਕ ਦੀ, ਤੇ ਆਪਾਂ ਅੱਧੇ ਇੰਚ ਦੀ ਪਾਵਾਂਗੇ ਫਰੰਟ ਦੀ, ਇੱਕ ਇੰਚ ਦੀ। ਇਸ ਤਰ੍ਹਾਂ ਦੀ ਕਟਾਈ ਆਪਾਂ ਕੱਟ ਦਾਂਗੇ ਮੋਢਾ। ਪਹਿਲਾਂ ਆਪਾਂ ਬੈਕ ਕਟਾਈ ਤੋਂ ਕੱਟਾਂਗੇ, ਫਰੰਟ ਤੇ ਆਪਾਂ ਬਾਅਦ ਚ ਪਾ ਲਾਂਗੇ ਕਾਟ। ਪਲੇਟਾਂ ਆਪਣੀਆਂ ਇਹਦੀਆਂ ਹੈਗੀਆਂ ਦਸ ਤੇ ਸਾਢੇ ਦਸ ਤੇ ਰੈਡੀ। ਆਪਾਂ ਸਾਢੇ ਤਿੰਨ ਦਾ ਡਿਫਰੈਂਸ ਰੱਖਾਂਗੇ। ਸੱਤ ਇੰਚ ਦੀ ਪਲੇਟ ਸਾਢੇ ਤਿੰਨ ਤੇ ਫੇਰ ਜਿਹੜੀ ਆਹ ਵਾਲੀ ਹੈ, ਫਿਰ ਆਪਾਂ ਲਾਵਾਂਗੇ ਸਾਈਡ ਪਲੇਟ ਉੱਪਰਲੀ, ਇਹਦੀ ਨਿਸ਼ਾਨੀ। ਜਿਹੜੀ ਆਹ ਵਾਲੀ ਹੈ, ਇਹ ਵਾਲੀ ਆਪਣੀ ਹੋ ਗਈ ਆਪਣੀ ਛੇ ਇੰਚ ਤੇ ਨੀਚੇ ਵਾਲੀ ਪਲੇਟ। ਹੁਣ ਆਪਾਂ ਛਾਤੀ ਦਾ, ਜਿਹੜੀ ਛਾਤੀ ਹੈ ਇਹਦੀ ਅਠਾਰਾਂ ਇੰਚ ਆ ਤੇ ਰੈਡੀ। ਆਪਾਂ ਅਠਾਰਾਂ ਦੇ ਵਿੱਚ ਇੱਕ ਇੰਚ ਪਲੱਸ ਕਰਕੇ ਲਾਵਾਂਗੇ, ਕਿਉਂਕਿ ਆਪਣਾ ਅੱਧਾ ਇੰਚ ਆਹ ਵਾਲੀਆਂ ਜਿਹੜੀਆਂ ਪਲੇਟਾਂ ਹੋਣਗੀਆਂ ਇਹਨਾਂ ਵਿੱਚ ਚਲਿਆ ਜਾਊਗਾ।
ਇੱਥੇ ਆਪਾਂ ਉੱਨੀ ਇੰਚ ਤੇ ਨਿਸ਼ਾਨੀ ਲਾਵਾਂਗੇ। ਇੱਥੇ ਆਪਾਂ ਲਾਵਾਂਗੇ ਸੋਲਾਂ ਇੰਚ, ਸੋਲਾਂ ਇੰਚ ਆਪਣੀ ਕਮਰ ਤੇ ਆਪਾਂ ਲਾਵਾਂਗੇ ਸਤਾਰਾਂ ਇੰਚ ਤੇ ਇੱਕ ਇੰਚ ਆਪਣਾ ਆਹ ਵਾਲੀਆਂ ਪਲੇਟਾਂ ਦਾ ਚਲਿਆ ਜਾਊਗਾ। ਤੇ ਜਿਹੜੀ ਆਪਣੀ ਸਾਈਡ ਸਿਲਾਈ ਆ, ਉਹ ਆਪਣੀ ਸੋਲਾਂ ਤੇ ਰਹਿਣੀ ਹੈ। ਸਾਈਡ ਸਿਲਾਈ ਆਪਣੀ ਸੋਲਾਂ ਤੇ। ਹਿੱਪ ਕੋਲੋਂ ਆਪਾਂ ਓਨਾ ਹੀ ਲੈਣਾ, ਕਿਉਂਕਿ ਉੱਥੇ ਆਪਣੀ ਕੋਈ ਵੀ ਮਤਲਬ ਕਿ ਪਲੇਟ ਨਹੀਂ ਆਉਂਦੀ, ਠੀਕ ਆ ਜੀ। ਹਿੱਪ ਕੋਲੋਂ ਆਪਾਂ ਓਨਾ ਹੀ ਲਾਉਣਾ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਇੱਕ ਦੂਜੇ ਨਾਲ ਮਿਲਾ ਦੇਣਾ। ਆਪਾਂ ਕੱਟ ਪਾ ਲੈਣੇ ਆ ਦੂਸਰੇ ਪਾਸੇ ਨਿਸ਼ਾਨੀ ਲਾਉਣ ਵਾਸਤੇ। ਹੁਣ ਆਪਾਂ ਦੂਸਰੇ ਪਾਸੇ ਤੇ ਨਿਸ਼ਾਨਾ ਲਾਵਾਂਗੇ ਇਹਦਾ। ਇੱਧਰ ਨੀਚੇ ਵੀ ਲਾਉਣੇ ਆ, ਇੱਥੇ ਵੀ ਲਾਉਣੇ ਆ, ਸਾਰੇ ਪੱਲਿਆਂ ਤੇ। ਇੱਥੇ ਇਕੱਲੇ ਫਰੰਟ ਪਾਰਟ ਤੇ ਲਾਉਣੀ ਨਿਸ਼ਾਨੀ, ਆਹ ਵਾਲੀਆਂ ਪਲੇਟਾਂ ਦੇ, ਆਹ ਵਾਲੀ ਆਪਣੀ ਫਿਟਿੰਗ ਦੀ ਨਿਸ਼ਾਨੀ। ਹੁਣ ਆਪਾਂ ਇਹਦੀਆਂ ਪਲੇਟਾਂ ਜਿਹੜੀਆਂ ਪਾ ਲੈਣੀਆਂ। ਇਹਦਾ ਵੀ ਪੱਲਾ ਸਿੱਧਾ ਕਰਕੇ ਹੁਣ ਆਪਾਂ ਉਸੇ ਤਰ੍ਹਾਂ ਹੀ ਫਿਟਿੰਗ ਦੇ ਨਿਸ਼ਾਨ ਇੱਧਰ ਲਾ ਲਾਂਗੇ। ਇੱਥੋਂ ਉੱਨੀ ਇੰਚ ਤੇ, ਇੱਥੋਂ ਸਤਾਰਾਂ ਤੇ, ਇੱਥੋਂ ਫੇਰ ਉੱਨੀ ਤੇ। ਇਹਨਾਂ ਨਿਸ਼ਾਨਾਂ ਨੂੰ ਇੱਕ ਦੂਜੇ ਨਾਲ ਮਿਲਾ ਕੇ ਇਹ ਹੋ ਗਿਆ ਆਪਣਾ ਫਸਟ ਪੱਲਾ। ਹੁਣ ਆਪਾਂ ਬੈਕ ਤੇ ਗਲਾ ਕਟਿੰਗ ਕਰਾਂਗੇ। ਜਿਹੜਾ ਬੈਕ ਵਾਲਾ ਗਲਾ ਕਟਿੰਗ ਕਰਦੇ ਹਾਂ, ਬੈਕ ਵਾਲਾ ਗਲਾ ਆਪਾਂ ਕਟਿੰਗ ਕਰਨਾ ਹੈਗਾ ਗਾ ਸਵਾ ਦੋ ਇੰਚ ਬਰੋਡ ਤੇ ਆਪਾਂ ਪੰਜ ਇੰਚ ਲਵਾਂਗੇ। ਇਹਦੇ ਵਿੱਚ ਆਪਾਂ ਗਲਾਈ ਪਾ ਦਾਂਗੇ। ਹਾਂਜੀ, ਇਹ ਸੀਗੀ ਆਪਣੀ ਕਮੀਜ਼ ਦੀ ਕਟਿੰਗ, ਸਿੰਪਲ ਕਮੀਜ਼ ਦੀ ਕਟਿੰਗ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।